ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਐਸੇ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਵਾਉਣਾ ਚਾਹੁੰਦਾ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ 35,000 ਜਿਹੜੇ ਸਿੱਖ ਵੀਰ ਸਨ, ਉਹਨਾਂ ਦੀ ਇਸ ਸਥਾਨ ਦੇ ਉੱਪਰ ਸ਼ਹੀਦੀ ਹੋਈ ਹੈ। 35,000। ਟੋਟਲ ਫੌਜ ਬਾਰੇ ਦੱਸਿਆ ਜਾਂਦਾ ਕਿ 50,000 ਦੇ ਕਰੀਬ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਸਾਡੀਆਂ ਧੀਆਂ ਭੈਣਾਂ ਨੂੰ ਜ਼ਬਰਦਸਤੀ ਬੰਦੀ ਬਣਾ ਕੇ ਇੱਥੋਂ ਲੰਘ ਰਿਹਾ ਸੀ, ਤਾਂ ਇਸ ਦੀ ਭਿਣਕ ਜਦੋਂ ਸਿੱਖਾਂ ਨੂੰ ਪਈ ਔਰ ਉਹਨਾਂ ਨੇ ਮਤਲਬ ਬਹੁਤ ਵੱਡੀ ਤਾਦਾਦ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਹੈ ਔਰ 35,000 ਸਿੱਖਾਂ ਨੇ ਇਸ ਜਗ੍ਹਾ ਸ਼ਹਾਦਤ ਪ੍ਰਾਪਤ ਕੀਤੀ ਹੈ। ਰੋਹੀੜਾ ਇਸ ਸਥਾਨ ਦਾ ਨਾਮ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆਉਂਦਾ ਹੈ। ਔਰ ਮੈਨੂੰ ਦੱਸ ਕੇ ਹੋਰ ਜ਼ਿਆਦਾ ਮਤਲਬ ਇਸ ਗੱਲ ਨੂੰ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ ਸੀ ਉਸ ਵੇਲੇ, ਜਿਸ ਜਗ੍ਹਾ ਇਹ ਵੱਡਾ ਘੱਲੂਘਾਰਾ ਜਿਹੜਾ ਹੈ ਉਸ ਦੀ ਗੱਲਬਾਤ ਹੁੰਦੀ ਹੈ। ਮੈਡਮ ਅਮਨਦੀਪ ਕੌਰ ਜੀ ਇਸ ਵਕਤ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹ 1762 ਦੀ ਜੇ ਆਪਾਂ ਗੱਲ ਕਰੀਏ ਤੇ ਕਾਫੀ ਉਦੋਂ ਹਾਲਾਤ ਜਿਹੜੇ ਸੀ ਬੜੇ ਹਿਸਟੋਰੀਕਲ ਹਾਲਾਤ ਸੀ। ਤੁਸੀਂ ਸਾਡੇ ਸਰੋਤਿਆਂ ਨੂੰ ਕਿਸ ਤਰ੍ਹਾਂ ਦੀ ਜਾਣਕਾਰੀ ਦੇਣੀ ਚਾਹੁੰਦੇ ਹੋ?
ਹਾਂਜੀ ਸਰ, ਜਿਹੜਾ 1762 ਦਾ ਈਸਵੀ ਦਾ ਟਾਈਮ ਸੀਗਾ, ਉਹ ਸਿੱਖਾਂ ਲਈ ਕਾਫੀ ਜ਼ਿਆਦਾ ਭਿਆਨਕ ਸੀਗਾ, ਕਿਉਂਕਿ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਸੀਗੀ ਤੇ ਅਹਿਮਦ ਸ਼ਾਹ ਅਬਦਾਲੀ ਵਾਰ-ਵਾਰ ਭਾਰਤ ਉੱਤੇ ਹਮਲਾ ਕਰ ਰਿਹਾ ਸੀਗਾ। ਤੇ ਜਦੋਂ ਜੀ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਪੰਜਵਾਂ ਹਮਲਾ ਕੀਤਾ, ਉਸਨੇ ਇਹ ਹਮਲਾ ਜੀ ਮਰਾਠਿਆਂ ਤੇ ਕੀਤਾ ਸੀਗਾ। ਤੇ ਜਦੋਂ ਉਹ ਇਸ ਹਮਲੇ ਵਿੱਚ ਮਰਾਠਿਆਂ ਤੋਂ ਜਿੱਤ ਜਾਂਦਾ, ਜਿੱਤ ਕੇ ਜਦੋਂ ਵਾਪਸ ਆਪਣੇ ਦੇਸ਼ ਅਫਗਾਨਿਸਤਾਨ ਨੂੰ ਜਾਣ ਲੱਗਦਾ, ਤਾਂ ਉਹ ਮਰਾਠਿਆਂ ਦੀਆਂ ਲਗਭਗ 2000 ਔਰਤਾਂ ਨੂੰ ਬੰਦੀ ਬਣਾ ਲੈਂਦਾ ਜੀ ਆਪਣੇ ਨਾਲ ਆਪਣੇ ਦੇਸ਼ ਅਫਗਾਨਿਸਤਾਨ ਲੈ ਕੇ ਜਾਣ ਲਈ। ਤੇ ਜਿਹੜੀ ਸਿੱਖ ਕੌਮ ਸੀ, ਜਦੋਂ ਉਹਨਾਂ ਨੂੰ ਇਸ ਬਾਰੇ ਖਬਰ ਲੱਗਦੀ ਆ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਸਿੱਖ ਕੌਮ ਆ ਉਹ ਜ਼ਬਰ ਜ਼ੁਲਮ ਦਾ ਹਮੇਸ਼ਾ ਤੋਂ ਹੀ ਵਿਰੋਧ ਕਰਦੀ ਆਈ ਆ, ਤਾਂ ਉਸ ਟਾਈਮ ਵੀ ਸਿੱਖਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਤੇ ਹਮਲਾ ਕਰਕੇ ਜੀ ਉਹਨਾਂ ਔਰਤਾਂ ਨੂੰ ਛੁਡਾ ਲਿਆ ਤੇ ਛੁਡਾ ਕੇ ਉਹਨਾਂ ਨੂੰ ਸੁਰੱਖਿਅਤ ਮਰਾਠਿਆਂ ਤੱਕ ਪਹੁੰਚਾ ਦਿੱਤਾ।
ਜੀ।
ਇਸ ਗੱਲ ਦਾ ਗੁੱਸਾ ਖਾ ਕੇ ਜੀ ਅਹਿਮਦ ਸ਼ਾਹ ਅਬਦਾਲੀ ਨੇ ਸੋਚਿਆ ਕਿ ਮੈਂ ਪੰਜਾਬ ਉੱਤੇ ਇਸ ਤਰ੍ਹਾਂ ਦਾ ਹਮਲਾ ਕਰਾਂ ਤਾਂ ਜੋ ਮੈਂ ਸਿੱਖਾਂ ਨੂੰ ਜੜ੍ਹ ਤੋਂ ਖਤਮ ਕਰ ਸਕਾਂ। ਤਾਂ ਜੀ 5 ਫਰਵਰੀ 1762 ਈਸਵੀ ਦੇ ਵਿੱਚ ਜਿਹੜੇ ਸਿੱਖ ਸੀਗੇ ਉਹ ਕੁੱਪਰਹੀੜਾ ਥੇਹ ਦੇ ਜੰਗਲ ਦੇ ਵਿੱਚ ਆਪਣੇ ਡੇਰੇ ਲਗਾਈ ਬੈਠੇ ਸੀਗੇ।
ਜੀ।
ਤੇ ਜਿਹੜਾ ਇਹ ਏਰੀਆ ਸੀ ਜੀ ਉਸ ਟਾਈਮ ਰਿਆਸਤਾਂ ਦੇ ਅਧੀਨ ਆਉਂਦਾ ਸੀ ਤੇ ਮਲੇਰਕੋਟਲਾ ਰਿਆਸਤ ਦੇ ਅਧੀਨ ਸੀ। ਤੇ ਜਿਹੜਾ ਮਲੇਰਕੋਟਲੇ ਦਾ ਨਵਾਬ ਸੀ ਉਸ ਟਾਈਮ, ਨਵਾਬ ਭੀਖਨ ਖਾਨ ਜੀ, ਉਹ ਅਹਿਮਦ ਸ਼ਾਹ ਅਬਦਾਲੀ ਦਾ ਮਿੱਤਰ ਸੀਗਾ। ਉਸ ਨੂੰ ਖਬਰ ਸੀ ਵੀ ਜਿਹੜਾ ਅਬਦਾਲੀ ਆ ਉਹ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ, ਤੇ ਉਸਨੇ ਅਬਦਾਲੀ ਤੱਕ ਖਬਰ ਪਹੁੰਚਾਤੀ ਵੀ ਜਿਹੜੇ ਸਿੱਖਾਂ ਨੂੰ ਤੁਸੀਂ ਲੱਭ ਰਹੇ ਹੋ, ਭਾਲ ਰਹੇ ਹੋ, ਉਹ ਮੇਰੀ ਰਿਆਸਤ ਦੇ ਵਿੱਚ ਲੁਕੇ ਬੈਠੇ ਆ।
ਤਾਂ ਜੀ ਇਸ ਗੱਲ ਦਾ ਫਾਇਦਾ ਉਠਾ ਕੇ 5 ਫਰਵਰੀ 1762 ਈਸਵੀ ਨੂੰ ਸਵੇਰ ਦੇ ਟਾਈਮ ਹੀ ਅਹਿਮਦ ਸ਼ਾਹ ਅਬਦਾਲੀ ਅਚਾਨਕ ਸਿੱਖਾਂ ਉੱਤੇ ਹਮਲਾ ਕਰ ਦਿੰਦਾ ਤੇ ਜਿਹੜੀ ਅਬਦਾਲੀ ਦੀ ਸੈਨਾ ਹੁੰਦੀ ਆ, ਉਸ ਦੀ ਗਿਣਤੀ ਲਗਭਗ 2 ਤੋਂ 2.5 ਲੱਖ ਦੇ ਕਰੀਬ ਹੁੰਦੀ ਹੈ ਜੀ।
ਤੇ ਸਿੱਖਾਂ ਦੀ ਗਿਣਤੀ ਕਿੰਨੀ ਸੀ?
ਜਿਹੜੀ ਸਿੱਖਾਂ ਦੀ ਗਿਣਤੀ ਸੀ ਜੀ, ਆਪਣੇ ਇਤਿਹਾਸ ਦੇ ਅਕੋਰਡਿੰਗ ਉਸ ਟਾਈਮ ਸਿਰਫ 50 ਤੋਂ 55 ਹਜ਼ਾਰ ਦੇ ਵਿੱਚ ਵਿੱਚ ਦੱਸੀ ਜਾਂਦੀ ਸੀ। ਫਿਰ ਵੀ ਜਿਹੜੇ ਸਿੱਖ ਨੇ ਉਸ ਤੋਂ ਡਰਦੇ ਨਹੀਂ ਹੈਗੇ ਜੀ, ਉਸ ਦਾ ਬਹੁਤ ਹੀ ਬਹਾਦਰੀ ਨਾਲ ਮੁਕਾਬਲਾ ਕਰਦੇ ਨੇ। ਸਿੱਖ ਉਸ ਨਾਲ ਲੜਨ ਦੇ ਲਈ ਇੱਕ ਸਟ੍ਰੈਟਜੀ ਬਣਾਉਂਦੇ ਨੇ ਜੀ, ਉਹ ਇੱਕ ਚੱਕਰ ਬਣਾ ਲੈਂਦੇ ਨੇ।
ਜੀ,
ਉਸ ਚੱਕਰ ਦੇ ਆਲੇ ਦੁਆਲੇ ਜੀ ਆਪਣੇ ਲੜਨ ਵਾਲੇ ਯੋਧੇ ਰੱਖ ਲੈਂਦੇ ਨੇ ਤੇ ਵਿਚਕਾਰ ਔਰਤਾਂ ਤੇ ਬਜ਼ੁਰਗ ਬੱਚਿਆਂ ਨੂੰ ਕਰ ਲੈਂਦੇ ਆ,
ਤਾਂ ਕਿ ਉਹ ਸੇਫ ਰਹਿਣ।
ਹਾਂਜੀ, ਵੀ ਉਹਨਾਂ ਨੂੰ ਬਚਾਇਆ ਜਾ ਸਕੇ। ਤਾਂ ਇਸ ਤਰ੍ਹਾਂ ਜੀ ਜਿਹੜਾ ਇਹ ਯੁੱਧ ਦਾ ਕਾਰਵਾਂ ਸੀ, ਇਸ ਜਗ੍ਹਾ ਤੋਂ ਸ਼ੁਰੂ ਹੋ ਕੇ ਆਪਣਾ ਬਰਨਾਲਾ ਸਾਈਡ ਵੱਲ ਨੂੰ ਵਧਣ ਲੱਗਦਾ, ਕਿਉਂਕਿ ਉਸ ਟਾਈਮ ਬਰਨਾਲਾ ਦੇ ਵਿੱਚ ਜੀ ਬਾਬਾ ਆਲਾ ਸਿੰਘ ਜੀ ਦਾ ਰਾਜ ਸੀ। ਸਿੱਖਾਂ ਨੂੰ ਉਮੀਦ ਸੀ ਵੀ ਉਹ ਸਿੱਖ ਹੋਣ ਦੇ ਨਾਤੇ ਸਾਡੀ ਕੁਝ ਹੈਲਪ ਕਰਨਗੇ, ਸਾਡੇ ਬੱਚਿਆਂ ਨੂੰ ਬਚਾਉਣਗੇ, ਪਰ ਜੀ ਉਹ ਇਸ ਯੁੱਧ ਵਿੱਚ ਬਿਲਕੁਲ ਨਿਰਪੱਖ ਰਹੇ।
ਜੀ
ਇਸ ਤਰ੍ਹਾਂ ਜਿਹੜਾ ਯੁੱਧ ਦਾ ਕਾਰਵਾਂ ਸੀ ਜੀ, ਇਹ ਚੱਲਦਾ ਗਿਆ ਤਾਂ ਸ਼ਾਮ ਹੋ ਜਾਂਦੀ ਹੈ ਜੀ ਲੜਦਿਆਂ ਲੜਦਿਆਂ ਨੂੰ ਦੋਨੋਂ ਸਾਈਡਾਂ ਦੀਆਂ ਸੈਨਾਵਾਂ ਨੂੰ।
ਜੀ,
ਪਰ ਜਿਹੜੇ ਸਿੱਖ ਸੀਗੇ ਜੀ, ਉਹ ਮੀਨਸ ਕਿ ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਸੀ, ਪਰ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੀ ਸੈਨਾ ਸੀ, ਉਹ ਇੱਕ ਤਨਖਾਹੀਏ ਦੇ ਤੌਰ 'ਤੇ ਲੜ ਰਹੇ ਸੀ।
ਲੜ ਰਹੇ ਸੀ। ਯੈਸ,
ਹਾਂਜੀ, ਉਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਆ। ਇਸ ਗੱਲ ਦਾ ਫਾਇਦਾ ਸਿੱਖਾਂ ਨੂੰ ਮਿਲਦਾ, ਕੁਛ ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਸਿੱਖ ਉੱਥੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਆ। ਇਸ ਇੱਕ ਦਿਨ ਦੇ ਯੁੱਧ ਵਿੱਚ ਜੀ ਲਗਭਗ 30 ਤੋਂ 35 ਹਜ਼ਾਰ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਆ। ਸਿੱਖ ਕੌਮ ਨੇ ਜੀ ਬਹੁਤ ਯੁੱਧ ਕੀਤੇ ਆ, ਬਹੁਤ ਜੰਗਾਂ ਲੜੀਆਂ ਨੇ, ਪਰ ਜਿਹੜੀ ਸਭ ਤੋਂ ਵੱਡੀ ਸ਼ਹਾਦਤ ਆ ਸਿੰਘਾਂ ਦੀ, ਉਹ ਇਸ ਥਾਂ ਤੇ ਪ੍ਰਾਪਤ ਹੋਈ ਆ ਜੀ। ਇਸ ਕਰਕੇ ਜੀ ਇਸ ਜਿਹੜੇ ਯੁੱਧ ਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ ਗਾ ਤੇ ਇਸ ਦੀ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਮਹਾਨਤਾ ਹੈ ਜੀ।
ਕੀ ਬਾਤ। ਬਹੁਤ ਬਹੁਤ ਮਿਹਰਬਾਨੀ ਮੈਡਮ ਅਮਨਦੀਪ ਕੌਰ ਜੀ ਨੇ ਸਾਨੂੰ ਪੂਰੀ ਡਿਟੇਲ ਦਿੱਤੀ, ਇੱਥੇ ਸੇਵਾ ਕਰ ਰਹੇ ਨੇ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਵਿੱਚ ਜਿਹੜੇ ਲੋਕ ਸਨ, ਸਿਪਾਹੀ ਸਨ, ਉਹ ਤਨਖਾਹੀਏ ਸੀਗੇ। ਉਹਨਾਂ ਨੂੰ ਪਤਾ ਕਿ 5 ਵਜੇ ਸਾਡੀ ਡਿਊਟੀ ਖਤਮ ਹੈ, ਉਹ ਚਲੇ ਜਾਂਦੇ ਸੀਗੇ। ਔਰ ਉਹਨਾਂ ਦੇ ਜਾਣ ਦਾ ਜਿਹੜਾ ਫਾਇਦਾ ਹੈ ਉਹ ਸਿੱਖ ਸਾਡੇ ਖਾਲਸਾ ਵੀਰ ਜਿਹੜੇ ਨੇ ਉਹ ਚੱਕਦੇ ਸੀ, ਕਿਉਂਕਿ ਉਹ ਧਰਮ ਨੂੰ ਬਚਾਉਣ ਦੀ ਖਾਤਰ, ਕਿਸੇ ਦੀ ਇੱਜ਼ਤ ਨੂੰ ਬਚਾਉਣ ਦੀ ਖਾਤਰ ਲੜਦੇ ਸੀ, ਨਾ ਕਿ ਉਹ ਤਨਖਾਹ ਦੇ ਪਿੱਛੇ ਲੜਦੇ ਸੀ। ਮੈਂ ਛੋਟਾ ਜਿਹਾ comment power of social unity ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਉਹਨਾਂ ਦੇ ਕੋਲ ਲੈਣਾ ਚਾਹਾਂਗਾ, ਔਰ ਉਹਨਾਂ ਦੇ ਨਾਲ ਹੀ ਸਰਦਾਰ ਨਿਰਮਲ ਸਿੰਘ ਜੀ ਦੋਰਾਹਾ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਨੇ, ਉਹ ਪਹੁੰਚੇ ਹੋਏ ਨੇ। ਔਰ ਸਾਡੇ ਇੱਕ ਵੀਰ ਨੇ ਸਵੇਰ ਦੇ ਸਾਡੇ ਨਾਲ ਨੇ, ਉਹਨਾਂ ਦਾ ਵੀ ਮੈਂ ਇੱਥੇ ਸਵਾਗਤ ਕਰਦਾ ਹਾਂ। ਜੱਸਲ ਸਾਹਿਬ, ਸੱਚਮੁੱਚ ਇਸ ਸਥਾਨ ਤੇ ਆ ਕੇ ਨਾ ਇੱਕ ਅਜੀਬ ਤਰ੍ਹਾਂ ਦਾ ਅਹਿਸਾਸ ਪੈਦਾ ਹੁੰਦਾ ਹੈ, ਔਰ ਇਹ ਸਥਾਨ ਵਾਕਿਆ ਸਾਡੇ ਲਈ ਬਹੁਤ ਨਤਮਸਤਕ ਹੈ, ਕਿਉਂਕਿ 35,000 ਦੇ ਕਰੀਬ ਸਿੰਘਾਂ ਦੀ ਸ਼ਹੀਦੀ ਹੋਈ ਹੈ। ਔਰ ਵੱਡੀ ਗੱਲ ਇਹ ਹੈ ਕਿ ਉਹ ਆਪਣੇ ਲਈ ਨਹੀਂ ਸ਼ਹੀਦ ਹੋਏ, ਸਾਨੂੰ ਜਿਉਂਦੇ ਰੱਖਣ ਵਾਸਤੇ ਉਹ ਸ਼ਹੀਦ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੋਹੀੜਾ ਵਿਖੇ ਪਹੁੰਚ ਕੇ ਇਸ ਤਰ੍ਹਾਂ ਲੱਗਾ ਕਿ ਸੁਣਦੇ ਤਾਂ ਬਹੁਤ ਸੀਗੇ ਵੱਡਾ ਘੱਲੂਘਾਰਾ, ਪਰ ਦੇਖਣ ਲਈ ਅੱਜ ਨਸੀਬ ਹੋਇਆ। ਔਰ ਸਭ ਤੋਂ ਵੱਡੀ ਗੱਲ ਸਾਨੂੰ ਇਹ ਖੁਸ਼ੀ ਦੀ ਮਿਲੀ ਹੈ ਕਿ ਬੇਟੀ ਇੱਥੇ ਅਮਨਦੀਪ ਕੌਰ ਡਿਊਟੀ ਦੇ ਰਹੇ ਹੈ। ਬਹੁਤ ਅੱਛਾ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬਾਕੀ ਤਾਂ ਹਿਸਟਰੀ ਦੇ ਵਿੱਚ ਜੋ ਆਪਾਂ ਸੁਣਦੇ ਹਾਂ ਕਿ ਅਹਿਮਦ ਸ਼ਾਹ ਅਬਦਾਲੀ ਕਿਵੇਂ ਸਾਡੀਆਂ ਧੀਆਂ ਭੈਣਾਂ ਨੂੰ ਗੁਲਾਮ ਬਣਾ ਕੇ ਲੈ ਕੇ ਜਾ ਰਿਹਾ ਸੀਗਾ ਤੇ ਕਿਵੇਂ ਉਸ ਵੇਲੇ ਦੇ ਸਾਡੇ ਜਿਹੜੇ ਲੋਕ ਸੀਗੇ ਉਹਦੇ ਨਾਲ ਰਲ ਕੇ ਦੂਜਿਆਂ ਨੂੰ ਬੁਲਾਉਂਦੇ ਸੀਗੇ ਤੇ ਆਪਣਿਆਂ ਨੂੰ ਮਰਵਾਉਂਦੇ ਸੀਗੇ।
ਜੀ।
ਪਰ ਸਿੱਖਾਂ ਦੀ ਇੱਕ ਬਹੁਤ ਵੱਡੀ ਜਿਹੜੀ ਦੇਣ ਆ, ਪੂਰੇ ਵਰਲਡ ਨੂੰ ਮੈਂ ਤਾਂ ਕਹੂੰਗਾ ਉਹਨਾਂ ਤੋਂ ਸਿੱਖਣ ਦੀ ਲੋੜ ਆ ਕਿ ਉਹਨਾਂ ਨੇ ਆਪਣੇ ਲਈ ਲੜਾਈ ਘੱਟ ਕੀਤੀ ਹੈ, ਦੂਸਰੇ ਦੀ ਮਾਣ ਸਤਿਕਾਰ ਇੱਜ਼ਤ ਬਚਾਉਣ ਲਈ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ।
ਜੀ। ਜੀ।
ਇੱਥੇ ਵੀ ਉਹੀ ਗੱਲ ਹੋਈ ਹੈ ਕਿ ਮਰਾਠਿਆਂ ਤੇ ਉਹਨਾਂ ਦੀ ਲੜਾਈ ਸੀਗੀ, ਲੇਕਿਨ
ਜੀ। ਕਿੱਡੀ ਵੱਡੀ ਗੱਲ ਹੈ।
ਉਹ ਜਿਹੜੇ ਉਹਨਾਂ ਨੂੰ ਉਹਨਾਂ ਦੀਆਂ ਔਰਤਾਂ ਨੂੰ ਛੁਡਾਉਣ ਲਈ ਸਿੱਖਾਂ ਨੇ ਰੋਲ ਨਿਭਾਇਆ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਫਿਰ ਗੁੱਸਾ ਆਇਆ, ਉਹਨਾਂ ਨਾਲ ਲੜਾਈ ਕਰਨ ਲਈ ਫਿਰ ਆਇਆ। ਸੋ ਜਿਹੜਾ ਸਿੱਖੀ ਦਾ ਬੂਟਾ ਲੱਗਾ, ਇਹਦੇ ਵਿੱਚ ਸਭ ਤੋਂ ਵੱਡੀ ਗੁਰੂਆਂ ਨੇ ਜਿਹੜੀ ਆਤਮਿਕ ਬਲ ਨੂੰ ਭਰਿਆ ਕਿ ਮੌਤ ਜਿਹੜੀ ਆ ਉਹਨਾਂ ਤੋਂ ਡਰਨਾ ਨਹੀਂ, ਮੌਤ ਦਾ ਭੈ ਖਤਮ ਕਰ ਦਿੱਤਾ।
ਬਿਲਕੁਲ। ਜੀ।
ਤੇ ਉਹ ਫਿਰ ਇਸ ਕਰਕੇ ਲੜਾਈ ਦੇ ਵਿੱਚ ਜਦੋਂ ਲੜਦੇ ਸੀਗੇ ਉਹ ਆਨ ਤੇ ਸ਼ਾਨ ਤੇ ਧਰਮ ਦੇ ਖਾਤਰ ਤੇ ਦੂਜਿਆਂ ਦੀ ਆਨ ਸ਼ਾਨ ਬਰਕਰਾਰ ਰੱਖਣ ਲਈ, ਇੱਜ਼ਤ ਲਈ ਲੜਦੇ ਸੀ। ਤੇ ਜਿਵੇਂ ਕਿ ਤੁਸੀਂ ਆਪ ਹੀ ਕਿਹਾ ਵੀ ਉਹ ਜਿਹੜੇ ਦੂਜੇ ਪਾਸੇ ਤਨਖਾਹੀਏ ਹੁੰਦੇ ਆ, ਤਨਖਾਹੀਆਂ ਦਾ ਤਾਂ ਇਹੋ ਹੀ ਕੰਮ ਹੁੰਦਾ ਵੀ ਇਹ ਨਹੀਂ ਕਹਿਣਾ ਮੈਂ ਸਾਨੂੰ ਕੁਛ ਦੇ ਦੇਣਾ, ਦਿਹਾੜੀ ਆ, ਤੇ ਉਹ ਗੁਲਾਮ ਬਣਾ ਕੇ ਉਹਨਾਂ ਨੂੰ ਵੀ ਤੋਰਿਆ ਹੁੰਦਾ ਹੈ।
ਜੀ ਜੀ। ਬਿਲਕੁਲ। ਬਿਲਕੁਲ।
ਸੋ ਜਿਹੜੇ ਲੋਕ ਮੌਤ ਦਾ ਭੈ ਕੱਢ ਕੇ ਔਰ ਕਿਸੇ ਦੀ ਜਾਇਦਾਦ ਤੇ ਕਬਜ਼ਾ ਕਰਨ ਲਈ ਨਹੀਂ ਲੜਦੇ, ਇਹ ਤਾਂ ਆਉਂਦੇ ਸੀ ਦੇਸ਼ ਤੇ ਕਬਜ਼ਾ ਕਰਨ ਲਈ, ਜਗ੍ਹਾ ਤੇ ਕਬਜ਼ਾ ਕਰਨ ਲਈ, ਲੁੱਟਣ ਲਈ, ਜਾਇਦਾਦ ਲੁੱਟਣ ਲਈ, ਸਾਡੇ ਇਸਤਰੀਆਂ ਦੀ, ਭੈਣਾਂ ਭਰਾਵਾਂ ਦੀ ਜਿਹੜੀ ਇੱਜ਼ਤ ਸੀ ਉਹਨੂੰ ਰੋਲਣ ਲਈ।
ਕਰਨ ਲਈ, ਬਿਲਕੁਲ।
ਲੇਕਿਨ ਜਿਹੜੇ ਗੁਰੂਆਂ ਨੇ ਸਿੱਖੀ ਦਾ ਸਿਧਾਂਤ ਦਿੱਤਾ ਸੀ ਕਿ ਅਸੀਂ ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ। ਨੌਵੇਂ ਪਾਤਸ਼ਾਹ ਨੇ ਜਿਹੜੀ ਇਹ ਗੱਲ ਕਹੀ ਸੀ ਉਹ 10ਵੇਂ ਪਾਤਸ਼ਾਹ ਨੇ ਕੀਤੀ, ਚਾਹੇ ਉਹਨਾਂ ਨੇ ਉੱਥੇ ਭੰਗਾਣੀ ਦੇ ਯੁੱਧ ਦੇ ਵਿੱਚ ਕੀਤੀ, ਚਾਹੇ ਕਿਤੇ ਵੀ ਲੜਾਈਆਂ ਲੜੀਆਂ, ਕਿਸੇ ਦੀ ਇੱਕ ਇੰਚ ਵੀ ਜਾਇਦਾਦ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਕਿਸੇ ਦੀ ਇੱਜ਼ਤ ਨੂੰ ਰੋਲਣ ਦੀ ਕੋਸ਼ਿਸ਼ ਕੀਤੀ, ਨਾ ਪਹਿਲਾਂ ਕਦੇ ਲੜਾਈ ਕੀਤੀ। ਜਿਨ੍ਹਾਂ ਨੇ ਵੀ ਲੜਾਈ ਕੀਤੀ ਆਪ ਪਹਿਲਾਂ ਅਟੈਕ ਕੀਤਾ। ਸੋ ਇੱਥੇ ਵੀ ਮੈਂ ਜਿਹੜੇ ਸਾਡੇ ਉਸ ਵੇਲੇ ਸ਼ਹੀਦ ਹੋਏ ਆ, ਸ਼ਹਾਦਤ ਪ੍ਰਾਪਤ ਕੀਤੀ ਹੈ, ਮੈਂ ਉਹਨਾਂ ਨੂੰ ਨਤਮਸਤਕ ਹੁੰਦਾ, ਉਹਨਾਂ ਦੇ ਚਰਨ ਬੰਦਨਾ ਕਰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ the team ਜਿਹੜੀ ਹੈ ਅੱਜ ਤੁਹਾਡੇ ਇੱਥੇ ਉਸ ਸਥਾਨ ਤੇ ਪਹੁੰਚੀ ਹੈ ਜਿੱਥੇ ਐਡਾ ਵੱਡਾ ਸ਼ਹਾਦਤ ਹੋਈ ਹੈ, 35,000 ਬੰਦਾ ਕਹਿਣਾ ਸੌਖਾ ਹੈ, ਸ਼ਹਾਦਤ ਪਾਉਣੀ ਜਿਹੜੀ ਹੈ ਉਸ ਵੇਲੇ ਕਿੱਡੀ ਵੱਡੀ ਗੱਲ ਹੈ। ਸੋ ਇਸ ਕਰਕੇ ਮੈਂ ਇਸ ਸਥਾਨ ਤੇ ਪਹੁੰਚ ਕੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਜਿਹੜਾ ਇਹ ਉਪਰਾਲਾ ਕੀਤਾ, ਬਹੁਤ ਵੱਡੀ ਗੱਲ ਹੈ। ਤੇ ਮੈਂ ਬੇਟੀ ਅਮਨਦੀਪ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆਇਆਂ ਨੂੰ ਸਾਨੂੰ welcome ਕੀਤਾ ਔਰ ਇਸ ਸਥਾਨ ਦੀ ਹਿਸਟਰੀ ਨੂੰ ਦੱਸਿਆ।
ਸੋ ਵਾਕਈ ਵਾਕਈ ਬਹੁਤ ਖੂਬਸੂਰਤ ਗੱਲਾਂ ਬਾਤਾਂ ਨੇ ਸਿੱਖ ਇਤਿਹਾਸ ਦੇ ਨਾਲ ਜਦੋਂ ਵੀ ਆਪਾਂ ਪੜ੍ਹਦੇ ਹਾਂ। ਜੱਸਲ ਸਾਹਿਬ ਤਾਂ ਖਾਸ ਕਰਕੇ ਜਦੋਂ ਵੀ ਸਫ਼ਰ ਦੇ ਦੌਰਾਨ ਅੱਜ ਸਵੇਰੇ ਬਚਿੱਤਰ ਨਾਟਕ ਬਾਰੇ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸ ਰਹੇ ਸੀਗੇ ਕਿ ਉਸ ਨਾਟਕ ਦੀ ਕੀ ਬੈਕਗ੍ਰਾਉਂਡ ਹੈ। ਮਤਲਬ ਬਹੁਤ ਅੱਛਾ ਲੱਗਦਾ ਜਦੋਂ ਸਿੱਖ ਇਤਿਹਾਸ ਦੇ ਬਾਰੇ ਅਸੀਂ ਕੁਝ ਗੱਲਾਂ ਸੁਣਦੇ ਆ, ਉਹਨਾਂ ਦੇ ਨਾਲ ਜੁੜਦੇ ਆ। ਔਰ ਅੱਜ ਤਾਂ ਸੱਚਮੁੱਚ ਸੱਚਮੁੱਚ ਅਸੀਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਹਾਂ, ਕਿਉਂਕਿ ਸਵੇਰੇ ਜਦੋਂ ਚੱਲੇ ਸੀਗੇ ਪ੍ਰੋਗਰਾਮ ਨੂੰ ਰਿਕਾਰਡ ਕਰਨ ਵਾਸਤੇ, ਜੱਸਲ ਸਾਹਿਬ ਦੀ ਅੱਜ ਡਾਕਟਰ AMBADKar ਸਾਹਿਬ ਦਾ ਬਰਥਡੇ ਸੀਗਾ, ਉਹਨਾਂ ਦਾ ਆਗਮਨ ਦਿਵਸ ਸੀਗਾ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਇਹਨਾਂ ਦਾ ਬਹੁਤ ਵੱਡਾ ਅੱਜ ਭਾਸ਼ਣ ਸੀਗਾ। ਸੋ ਅੱਜ ਇੱਥੇ ਆ ਕੇ ਅਸੀਂ ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ, ਨਤਮਸਤਕ ਹੋ ਰਹੇ ਹਾਂ ਇਸ ਪਵਿੱਤਰ ਪਾਕ ਜ਼ਮੀਨ ਨੂੰ, ਧਰਤੀ ਨੂੰ, ਕਿ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ ਔਰ ਸੱਚਮੁੱਚ ਅਸੀਂ ਉਹਨਾਂ ਨੂੰ ਸੈਲੂਟ ਕਰਦੇ ਹਾਂ। ਸੋ ਭੈਣ ਅਮਨਦੀਪ ਕੌਰ ਜੀ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਿਰਮਲ ਸਿੰਘ ਦੋਰਾਹਾ ਜੀ ਦਾ ਵੀ, ਜਿਨ੍ਹਾਂ ਦੀ ਬਦੌਲਤ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਸਰਦਾਰ ਸਾਹਿਬ ਨਾਲ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਰਹੇੜੀ, ਜ਼ਿਲ੍ਹਾ ਸੰਗਰੂਰ ਤੋਂ POSU-NAMA ਚੈਨਲ ਲਈ।